ਭਾਜੀ ਦੱਸ ਦਿਓ
ਭਾਜੀ ਮਾੜਾ ਜਿਹਾ ਦੱਸ ਦਿਓ ਜੀ।
ਕੀ ਹੋਇਆ ਜੀ?
ਭਾਈ ਥੋੜਾ ਥੋੜਾ ਦੱਸ ਦਿਓ।
ਇੱਕ ਦੋ ਮਿੰਟ ਦੇ ਦਿਓ ਬਸ, 2 ਮਿੰਟ।
2 ਮਿੰਟ ਲਓ, ਕੋਈ ਨਹੀਂ, ਚੱਲ ਜਾਂਦੇ ਉਹਨਾਂ ਨੂੰ, ਕੋਈ ਚੱਕਰ ਨਹੀਂ, ਜਾਣ ਦਿਓ।
ਬਾਬਾ ਕੱਢੀ ਗੱਡੀ ਯਾਰ, ਬਾਬਾ ਗੱਡੀ।
ਇੱਕ ਚੱਲ ਰਹਿਣ ਦੇ, ਕੋਈ ਨਹੀਂ, ਰਹਿਣ ਦੇ, ਕੋਈ ਨਹੀਂ। ਇੱਧਰ ਇੱਧਰ ਗੱਲ ਕਰਦੇ ਯਾਰ।
ਨਹੀਂ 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 ਨਹੀਂ
ਚਲੋ ਦੇਖਾ ਜਾਣਾ ਉਹਦੇ।
ਜਗਣਾ ਜਗਨ।
ਲਿਆ ਲਿਆ ਬੜੀ।
ਉਹ ਜਿਹੜੇ ਸ਼ਾਰਟ ਜਿਹੇ ਤੋਂ ਇਕੱਠੇ ਕਰ ਲਓ ਜਾਂ ਇੱਕ ਥਾਂ ਤੇ।
ਵਿਜੀਲੈਂਸ ਵਿਭਾਗ ਨੇ ਕਾਰਵਾਈ ਕੀਤੀ ਹੈ। ਜਿਹੜਾ ਬਟਾਲਾ ਦੀ ਕਾਰਪੋਰੇਸ਼ਨ ਹੈ, ਉੱਥੋਂ ਇਹ ਪਠਾਨਕੋਟ ਵਿੱਚ 4 ਲੱਖ ਰੁਪਈਆ ਮੰਗਿਆ ਗਿਆ ਸੀ ਕਿਸੇ ਵਿਜੀਲੈਂਸ ਵਿਭਾਗ ਦੀ।
ਨਾਮ ਦੱਸ ਦਿਓ।
ਮੈਂ ਇੰਸਪੈਕਟਰ ਇੰਦਰਜੀਤ ਸਿੰਘ ਨਾਮ ਮੇਰਾ ਜੀ।
ਸਰ, ਇਹ ਕੀ ਕਿਸ ਵੱਲੋਂ ਰੇਡ ਕੀਤੀ ਗਈ, ਕਦ ਦੀ?
ਕਿਹੜੇ ਡਿਪਾਰਟਮੈਂਟ ਤੋਂ ਆਏ ਜੀ?
ਇਹ ਆਪਣੇ ਜੇਈ ਪੋਸਟਡ ਨੇ ਇੱਥੇ ਇੰਜੀਨੀਅਰਿੰਗ ਬ੍ਰਾਂਚ ਦੇ ਵਿੱਚ ਤੇ ਇੱਕ ਇਹਨਾਂ ਕੋਲ ਪਠਾਨਕੋਟ ਚਾਰਜ ਹੈ ਜੀ। ਇੱਕ ਪਠਾਨਕੋਟ ਤੋਂ ਸਾਡੇ ਕੰਪਲੇਂਟੈਂਟ ਸੀਗੇ ਹਰਪਾਲ ਸਿੰਘ, ਇਹ ਉਹਨਾਂ ਕੋਲ ਇੱਕ ਕੰਮ ਦੇ ਬਦਲੇ 'ਚ ਲੱਖ ਰੁਪਇਆ ਮੰਗ ਰਹੇ ਸੀਗੇ ਜੀ। ਤੇ ਕੱਲ ਇਹਨਾਂ ਦੀ ਉੱਥੇ ਡੀਲ ਹੋਈ ਸੀਗੀ ਤੇ ਉਹ 50,000 ਰੁਪਇਆ ਉਹਨਾਂ ਕੋਲ ਅਰੇਂਜ ਹੋ ਪਾਇਆ। ਕਹਿੰਦੇ ਸੀ ਨਹੀਂ, ਲੱਖ ਪੂਰਾ ਕਰਕੇ ਮੈਨੂੰ ਦੇ ਦੇ। ਉਹ ਅੱਜ ਲੱਖ ਰੁਪਇਆ ਕਹਿੰਦੇ ਸੀ ਮੈਨੂੰ ਬਟਾਲੇ ਆਫਿਸ ਆ ਕੇ ਦੇ, ਤੇਰਾ ਮੈਂ ਕੰਮ ਫੇਰ ਕਰਾਂਗਾ। ਉਹ ਲੱਖ ਰੁਪਇਆ ਲੈਂਦੇ ਇਹਨਾਂ ਨੂੰ ਰੰਗੇ ਹੱਥੀਂ ਫੜਿਆ ਜੀ।
ਓਕੇ, ਤੇ ਕੀ ਕਾਰਵਾਈ ਕੀਤੀ ਹੈ?
ਹਾਂਜੀ। ਕਾਰਵਾਈ ਵਿੱਚ ਤੇ ਹੁਣ ਅੱਗੇ ਆਪਣੇ ਮੁਕੱਦਮਾ ਦਰਜ ਕਰਕੇ ਫਿਰ ਫਰਦਰ ਜੋ ਵੀ ਇਨਵੈਸਟੀਗੇਟ।
ਕੀ ਨਾਮ ਹੈ ਜੀ ਇਹਨਾਂ ਦਾ ਜਿਹੜਾ?
ਕੰਮ ਕੀ ਹੈਗਾ ਸੀ ਸਰ?
ਕੰਮ ਇਹਨਾਂ ਦਾ ਕੋਈ ਪਠਾਨਕੋਟ ਦੇ ਰਿਗਾਰਡਿੰਗ ਹੈਗਾ ਸੀਗਾ ਕਾਰਪੋਰੇਸ਼ਨ ਦੇ ਵਿੱਚ। ਇਹਨਾਂ ਕੋਲ ਡਿਊਲ ਚਾਰਜ ਹੈ, ਇੱਕ ਇੱਥੋਂ ਦਾ ਤੇ ਇੱਕ ਪਠਾਨਕੋਟ ਦਾ ਜੀ।
ਇਹਦਾ ਨਾਂ ਕੀ ਚਾਹੀਦਾ ਜੀ?
ਇਹ ਜਤਿੰਦਰ ਕੁਮਾਰ ਅਲਿਆਸ ਸ਼ੈਲੀ ਕਹਿੰਦੇ ਉਹਨੂੰ, ਕਾਰਪੋਰੇਸ਼ਨ 'ਚ ਲੱਗਾ ਹੋਇਆ ਜੀ।
Corporation.
ਹਾਂ, thank you.
ਧੰਨਵਾਦ, thank you sir.